ਬਈ ਸਟਾਕ ਤਾਂ ਆਪਣਾ ਜਿਹੜਾ ਸੀਗਾ ਸਾਰਾ ਪੂਰਾ ਸੀਗਾ, ਤੂੜੀ ਚਾ ਸੈੱਲ 'ਚ ਆਪਾਂ ਫੁੱਲ ਹੀ ਪਾਇਆ ਸੀਗਾ ਐਤਕੀ ਵਾਰ, ਵੀ ਤੂੜੀਆਂ ਘੱਟ ਨਾ ਜਾਵੇ, ਕਿਉਂਕਿ ਫਿਰ ਦਿੱਕਤ ਬਹੁਤ ਆਉਂਦੀ ਹੈ। ਐਤਕੀ ਵਾਰ ਨਾ ਪਤਾ ਕੀ ਹੋਇਆ, ਜਿਹੜਾ ਦੋ ਹਜ਼ਾਰ ਪੱਚੀ ਸੀਗਾ, ਕਿਉਂਕਿ ਮੀਂਹ ਦੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਅਤੇ ਤੂੜੀ ਆਪਣੀ ਦੇਖ ਸਕਦੇ ਤੁਸੀਂ, ਆਹ ਤੂੜੀ ਆਪਣੀ ਜਿਹੜੀ ਸੀਗੀ ਸਾਰੀ ਜੀ ਮੀਂਹ ਨਾਲ ਬਹੁਤ ਜ਼ਿਆਦਾ ਖਰਾਬ ਐਤਕੀ ਵਾਰ ਹੋਈ ਹੈ। ਸਾਰਿਆਂ ਦੀ ਜਿਹੜੀ ਹੈਗੀ ਹੈ ਖੇਤਾਂ 'ਚ ਸੀਗੀ ਤੂੜੀ, ਉਹ ਸਾਰਿਆਂ ਦੀ ਆਹ ਜਿਹੜੀ ਹੈਗੀ ਆ ਢਿੱਗ ਪਿਆ, ਇਹ ਸਾਰੇ ਤੂੜੀ ਜਿਹੜੀ ਹੈਗੀ ਹੈ ਸਾਰੀ ਖਰਾਬ ਹੀ ਹੈ ਆਪਣੀ। ਆਹ ਵੀ ਇੰਨੇ ਨੇ। ਫਿਰ ਇਹ ਆਪਾਂ ਸੁਕਾ ਸੁਕਾ ਕੇ ਜਿਹੜੀ ਤੂੜੀ ਸੀਗੀ ਉਹ ਸੁੱਕ 'ਚ ਪਾਉਂਦੇ ਹਾਂ। ਇੱਕ ਪਾ ਲਾਇਆ ਸੀਗਾ ਆਪਾਂ, ਅਤੇ ਇੱਥੋਂ ਉਹ ਉੱਥੋਂ ਲੈ ਕੇ ਸਾਰੀ ਇੱਥੋਂ ਤੀਕਰ ਆਪਣੇ ਇੱਥੋਂ ਤੀਕਰ ਸਾਰੀ ਤੂੜੀ ਤੂੜੀ ਸੀਗੀ। ਅਤੇ ਇੱਧਰ ਵਾਲੇ ਕੁੱਪ 'ਚ ਵੀ ਆਪਣੀ ਇੱਥੇ ਮੀਂਹ ਬਹੁਤ ਪਿਆ, ਇਹ 'ਚ ਆਪਾਂ ਫਿਰ ਜਿਹੜੀ ਵਧੀਆ ਤੂੜੀ ਸੀਗੀ, ਚੰਗੀ ਸਾਫ਼ ਚਿੱਟੀ, ਉਹ ਹੀ ਗਾਵਾਂ ਵਾਸਤੇ ਉਹ ਹੀ ਪਾਈ ਹੈ ਗਾਵਾਂ ਨੂੰ, ਅਤੇ ਦੂਜੀ ਜਿਹੜੀ ਖਰਾਬ ਸੀਗੀ ਉਹ ਪਈ ਹੈ। ਫਿਰ ਇਹ 'ਚ ਚੰਗੀ ਚੰਗੀ ਕੱਢ ਕੇ ਆਪਾਂ ਉਹ ਪਾ ਦਿਆਂਗੇ ਐਤਕੀ ਵਾਰ। ਠੀਕ ਹੈ ਜੀ। ਇਹ ਐਤਕੀ ਤੁਸੀਂ ਦੱਸੋ ਵੀ ਤੁਹਾਡੀ ਤੂੜੀ ਇੱਦਾਂ ਹੀ ਹੋ ਗਈ ਸਾਰੀ, ਕਿਉਂਕਿ ਆਪਣੀ ਘਰੇ ਜਗ੍ਹਾ ਦੀ ਥੋੜ੍ਹੀ ਸ਼ੋਰਟ ਵਾਲੀ ਹੈਗੀ ਹੈ, ਇਸ ਕਰਕੇ ਆਪਾਂ ਜਿਹੜਾ ਸੈੱਲ 'ਚ ਤੂੜੀ ਚਾਰ ਸਾਰਾ ਕੁਛ ਖੇਤ ਹੀ ਹੁੰਦਾ ਹੈ, ਅਤੇ ਆਪਾਂ ਖੇਤ ਹੀ ਐਤਕੀ ਵਾਰ ਰੱਖੀ ਸੀ ਤੂੜੀ। ਪਿਛਲੀ ਵਾਰ ਤਾਂ ਨਹੀਂ ਜਮਾਂ ਹੀ ਖਰਾਬ ਹੋਈ ਸੀ ਤੂੜੀ, ਐਤਕੀ ਵਾਰ ਤੂੜੀ ਜਿਹੜੀ ਸੀਗੀ ਐਤਕੀ ਵਾਰ ਬਹੁਤ ਜ਼ਿਆਦਾ ਖਰਾਬ ਹੋਈ ਹੈ। ਹੁਣ ਭਰਾਵਾ ਆਪਾਂ ਨੂੰ ਕੀ ਮੁੱਲ ਹੀ ਲੈਣੀ ਪਊਗੀ ਬਸ। ਹੁਣ ਦਸ ਪੰਦਰਾਂ ਦਿਨ ਮਸਾਂ ਨਿਕਲਣਗੇ ਚੰਗੀ ਤੂੜੀ ਨਾਲ, ਫਿਰ ਤਾਂ ਮੁੱਲ ਹੀ ਚੱਲੇ। ਐਤਕੀ ਵਾਰ ਤਾਂ ਤੂੜੀ ਦਾ ਰੇਟ ਵੀ ਮੰਨ ਕੇ ਚੱਲ ਚਾਰ ਪੰਜ ਸੌ ਨੂੰ ਹੈਗੀ ਹੈ, ਵਧੀਆ ਚੰਗੀ ਤੂੜੀ ਹੈਗੀ ਹੈ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ। ਪੇਜ ਨੂੰ, ਭੱਟੀ ਡੇਅਰੀ ਫਾਰਮ ਨੂੰ ਫੋਲੋ ਜ਼ਰੂਰ ਕਰਨਾ, ਠੀਕ ਹੈ ਜੀ। ਅਤੇ ਆਪਣੀ ਵੀਡੀਓ ਵੀ ਦੇਖਿਓ, ਵਧੀਆ ਤੋਂ ਵਧੀਆ, ਚੰਗੀ ਤੋਂ ਚੰਗੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੂਗੀ। Thank you.